ਸੋਮ ਕਾਲੜਾ ਜੀ ਜੋ ਮਲੋਟ ਸ਼ਹਿਰ ਦੇ ਆਗੂ ਰਹੇ ਹੈ ਬੀਜੇਪੀ ਦੇ, ਔਰ ਉਹਨਾਂ ਦੇ ਮਾਤਾ ਚਲਾਣਾ ਕਰ ਗਈ ਸੀ ਤੇ ਅੱਜ ਉਹਨਾਂ ਦਾ ਭੋਗ ਸੀਗਾ। ਭੋਗ ਦੇ ਵਿੱਚ ਅਸੀਂ ਅਰਦਾਸ ਦੇ ਵਿੱਚ ਪਹੁੰਚੇ ਹੋਏ ਸੀ। ਦੁੱਖ ਦੀ ਘੜੀ ਦੇ ਵਿੱਚ ਸਾਡੀ ਇੱਥੇ ਨਾਲ ਹੀ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਦੇ ਵਿੱਚ ਗੱਡੀ ਲੱਗੀ ਹੋਈ ਸੀਗੀ। ਮੈਂ ਉੱਥੇ ਅਰਦਾਸ ਦੇ ਵਿੱਚ ਪਹੁੰਚਿਆ ਸੀਗਾ ਤੇ ਜਦੋਂ ਅਸੀਂ ਆ ਕੇ ਦੇਖਿਆ, ਸਾਡੀ ਗੱਡੀ ਤੇ ਅਟੈਕ ਕੀਤਾ ਗਿਆ ਔਰ ਸਾਡੇ ਡਰਾਈਵਰ ਨੂੰ ਧਮਕਾਇਆ ਗਿਆ। ਔਰ ਮੈਂ ਵੀ ਜਦੋਂ ਆਇਆ, ਸਾਡੇ ਨਾਲ ਬਹਿਸਬਾਜ਼ੀ ਕੀਤੀ ਔਰ ਗੱਡੀ ਦਾ ਬਹੁਤ ਵੱਡਾ ਨੁਕਸਾਨ ਕੀਤਾ ਤੇ ਕਹਿ ਦਈਏ ਇੱਕ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹ ਬੰਦੇ ਨੇ ਸਾਡੇ ਤੇ, ਔਰ ਜਾਨੀ ਮਾਨੀ ਕਿਸੇ ਤਰ੍ਹਾਂ ਦਾ ਵੀ ਸਾਡਾ ਨੁਕਸਾਨ ਹੋ ਸਕਦਾ ਸੀਗਾ। ਸਾਨੂੰ ਮਾਰਨ ਦੀ ਧਮਕੀ ਤੱਕ ਦਿੱਤੀ ਉਹ ਬੰਦੇ ਨੇ। ਸਾਜਨ ਜੀ ਨਾਲ ਬਹੁਤ ਜ਼ਿਆਦਾ ਬਹਿਸ ਉਹ ਕਹਿੰਦੇ ਅਸੀਂ ਦੇਖਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਅਜੇ ਪ੍ਰਧਾਨ ਬਹੁਤ ਤੁਰੇ ਫਿਰਦੇ ਹੈਗੇ ਆ। ਤੇ ਕਹਿਣ ਦਾ ਭਾਵ ਹੈ ਜਿਹੜਾ ਲਾਅ ਦੀ ਸਥਿਤੀ ਇੰਨੀ ਕੁ ਪੰਜਾਬ ਦੇ ਵਿੱਚ ਮਾੜੀ ਹੈਗੀ ਹੈ, ਕਿਸੇ ਵਪਾਰੀਆਂ ਦੇ ਗੋਲੀ ਕਦੇ ਕੋਈ ਆਗੂਆਂ ਤੇ ਇੰਨਾ ਘੂਰ ਕੇ ਗਿਆ ਬੰਦਾ ਕਿ ਵੇਖਾਂਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ। ਤੇ ਸਾਡੀ ਗੱਡੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕਰਕੇ ਗਿਆ। ਇਸ ਵਿਅਕਤੀ ਦੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਐਸਐਸਪੀ ਨੂੰ ਕਹਿੰਦੇ ਹਾਂ, ਜੋ ਮੁਕਤਸਰ ਦੇ ਐਸਐਸਪੀ ਸਾਹਿਬ ਔਰ ਉੱਥੋਂ ਦੇ ਡੀਐਸਪੀ ਸਾਹਿਬ ਔਰ ਸਿਟੀ ਥਾਣਾ ਜੋ ਐਸਐਚਓ ਹੈਗੇ ਆ, ਵੀ ਇਹਦੀ ਡੂੰਘਾਈ ਦੇ ਨਾਲ ਜਾਂਚ ਕਰਕੇ ਬੰਦੇ ਵੈਰੀਫਿਕੇਸ਼ਨ ਕਰਕੇ ਬੰਦੇ ਤੇ ਐਫ ਆਈ ਦਰਜ ਹੋਣੀ ਚਾਹੀਦੀ ਹੈਗੀ।
ਪ੍ਰਧਾਨ ਜੀ, ਕੀ ਮਾਮਲਾ? ਤੁਸੀਂ ਰਸਤੇ ਦੇ ਵਿੱਚ ਖੜੇ ਹੋ ਇਦਾਂ?
ਇਹ ਰਸਤੇ ਦੇ ਵਿੱਚ ਮਾਮਲਾ ਇਹ ਸੀ ਜੀ, ਅੱਜ ਸੋਮ ਕਾਲੜਾ ਜੀ ਜੋ ਮਲੋਟ ਸ਼ਹਿਰ ਦੇ ਆਗੂ ਰਹੇ ਹੈ ਬੀਜੇਪੀ ਦੇ, ਔਰ ਉਹਨਾਂ ਦੇ ਮਾਤਾ ਚਲਾਣਾ ਕਰ ਗਈ ਸੀ ਤੇ ਅੱਜ ਉਹਨਾਂ ਦਾ ਭੋਗ ਸੀਗਾ। ਭੋਗ ਦੇ ਵਿੱਚ ਅਸੀਂ ਅਰਦਾਸ ਦੇ ਵਿੱਚ ਪਹੁੰਚੇ ਹੋਏ ਸੀ। ਦੁੱਖ ਦੀ ਘੜੀ ਦੇ ਵਿੱਚ ਸਾਡੀ ਇੱਥੇ ਨਾਲ ਹੀ ਪਾਰਕਿੰਗ ਬਣੀ ਹੋਈ ਹੈ, ਪਾਰਕਿੰਗ ਦੇ ਵਿੱਚ ਗੱਡੀ ਲੱਗੀ ਹੋਈ ਸੀਗੀ। ਮੈਂ ਉੱਥੇ ਅਰਦਾਸ ਦੇ ਵਿੱਚ ਪਹੁੰਚਿਆ ਸੀਗਾ, ਨਾਲ ਮੇਰੇ ਨਾਲ ਸਿਕਿਉਰਿਟੀ ਸੀਗੀ ਔਰ ਸਾਡੇ ਸਾਜਨ ਸਡਾਣਾ ਜੀ ਸਾਡੇ ਯੂਥ ਦੇ ਪ੍ਰਧਾਨ, ਇਹ ਵੀ ਮੇਰੇ ਨਾਲ ਸੀਗੇ। ਜਦੋਂ ਇਹ ਆਏ ਤੇ ਔਰ ਸਾਡਾ ਡਰਾਈਵਰ ਅਚਾਨਕ ਗੱਡੀ ਥੋੜ੍ਹੀ ਜਿਹੀ ਸਾਈਡ ਤੇ ਲਾ ਗਿਆ ਸੀਗਾ ਤੇ ਜਦੋਂ ਚਲਾ ਗਿਆ ਸੀ ਅੰਦਰ, ਤੇ ਜਦੋਂ ਅਸੀਂ ਆ ਕੇ ਦੇਖਿਆ, ਸਾਡੀ ਗੱਡੀ ਤੇ ਅਟੈਕ ਕੀਤਾ ਗਿਆ ਔਰ ਸਾਡੇ ਡਰਾਈਵਰ ਨੂੰ ਧਮਕਾਇਆ ਗਿਆ। ਔਰ ਮੈਂ ਵੀ ਜਦੋਂ ਆਇਆ, ਸਾਡੇ ਨਾਲ ਬਹਿਸਬਾਜ਼ੀ ਕੀਤੀ ਔਰ ਗੱਡੀ ਦਾ ਬਹੁਤ ਵੱਡਾ ਨੁਕਸਾਨ ਕੀਤਾ ਤੇ ਕਹਿ ਦਈਏ ਇੱਕ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਉਹ ਬੰਦੇ ਨੇ ਸਾਡੇ ਤੇ, ਔਰ ਜਾਨੀ ਮਾਨੀ ਕਿਸੇ ਤਰ੍ਹਾਂ ਦਾ ਵੀ ਸਾਡਾ ਨੁਕਸਾਨ ਹੋ ਸਕਦਾ ਸੀਗਾ। ਸਾਨੂੰ ਮਾਰਨ ਦੀ ਧਮਕੀ ਤੱਕ ਦਿੱਤੀ ਉਹ ਬੰਦੇ ਨੇ।
ਕੀ ਕਿਹਾ ਕੀ ਜੀ ਇਹਨਾਂ ਨੇ? ਕਦੋਂ ਕਦੀ ਗੱਲ ਆ, ਕਿੰਨੇ ਕੁ ਟਾਈਮ ਦੀ ਗੱਲ ਆ?
ਇਹ ਗੱਲ ਜੀ ਹੁਣ ਦੀ ਹੈਗੀ ਆ, ਥੋੜਾ ਸਮਾਂ ਹੋਇਆ, ਡੇਢ ਕੁ ਵਜੇ ਦੀ ਗੱਲ ਹੈਗੀ ਹੈ ਜੀ, ਜਦੋਂ ਭੋਗ ਭੋਗ ਪਿਆ ਇੱਥੇ ਤੇ ਅਸੀਂ ਭੋਗ ਤੋਂ ਉੱਥੇ ਪਹੁੰਚੇ ਹੋਏ ਸੀਗੇ ਤੇ ਮਾਰਨ ਦੀ ਧਮਕੀ ਦੇ ਕੇ ਗੱਡੀ ਦਾ ਨੁਕਸਾਨ ਕਰਕੇ ਗਿਆ। ਉਲਟਾ ਮਤਲਬ ਸਾਜਨ ਜੀ ਨਾਲ ਬਹੁਤ ਜ਼ਿਆਦਾ ਬਹਿਸ ਉਹ ਕਹਿੰਦਾ ਅਸੀਂ ਦੇਖਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਇਹ ਜਿਹੇ ਪ੍ਰਧਾਨ ਬਹੁਤ ਤੁਰੇ ਫਿਰਦੇ ਹੈਗੇ ਆ। ਤੇ ਕਹਿਣ ਦਾ ਭਾਵ ਹੈ ਜਿਹੜਾ ਲਾਅ ਦੀ ਸਥਿਤੀ ਇੰਨੀ ਕੁ ਪੰਜਾਬ ਦੇ ਵਿੱਚ ਮਾੜੀ ਹੈਗੀ ਹੈ, ਕਿਸੇ ਵਪਾਰੀਆਂ ਦੇ ਗੋਲੀ ਕਦੇ ਕੋਈ ਆਗੂਆਂ ਜੋ ਪਾਰਟੀਆਂ ਸ਼ਖਸ ਦਾ ਜੀ ਅਸੀਂ ਨਹੀਂ ਜਾਣਦੇ ਕੌਣ ਹੈ ਕੌਣ ਨਹੀਂ।
ਪ੍ਰਧਾਨ ਜੀ, ਸ਼ਖਸ ਕੌਣ ਸੀ? ਤੁਸੀਂ ਜਾਣਦੇ ਹੋ? ਤੁਹਾਡੀ ਜਾਣਕਾਰੀ ਚ ਜੀ।
ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ ਤੇ ਸਾਡੇ ਨਾਲ ਇੰਨਾ ਮਤਲਬ ਘੂਰ ਕੇ ਸਾਡੇ ਸਾਜਨ ਸਡਾਣਾ ਜੀ ਤੇ ਔਰ ਮੇਰੇ ਤੇ ਇੰਨਾ ਘੂਰ ਕੇ ਗਿਆ ਬੰਦਾ ਕਿ ਵੇਖਾਂਗੇ ਤੁਹਾਨੂੰ ਆਉਣ ਵਾਲੇ ਟਾਈਮ 'ਚ। ਤੇ ਸਾਡੀ ਗੱਡੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕਰਕੇ ਗਿਆ। ਇਸ ਵਿਅਕਤੀ ਦੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਐਸਐਸਪੀ ਨੂੰ ਕਹਿੰਦੇ ਹਾਂ, ਜੋ ਮੁਕਤਸਰ ਦੇ ਐਸਐਸਪੀ ਸਾਹਿਬ ਔਰ ਉੱਥੋਂ ਦੇ ਡੀਐਸਪੀ ਸਾਹਿਬ ਔਰ ਸਿਟੀ ਥਾਣਾ ਜੋ ਐਸਐਚਓ ਹੈਗੇ ਆ, ਵੀ ਇਹਦੀ ਡੂੰਘਾਈ ਦੇ ਨਾਲ ਜਾਂਚ ਕਰਕੇ ਬੰਦੇ ਦੀ ਵੈਸ਼ੀ ਮਤਲਬ ਡੂੰਘਾਈ ਨਾਲ ਜਾਂਚ ਕਰੇ, ਵੈਰੀਫਿਕੇਸ਼ਨ ਕਰਕੇ ਬੰਦੇ ਤੇ ਐਫ ਆਈ ਦਰਜ ਹੋਣੀ ਚਾਹੀਦੀ ਹੈਗੀ।
ਇਹ ਮਤਲਬ ਗੱਡੀ ਦਾ ਨੁਕਸਾਨ ਕੀਤਾ, ਤੁਹਾਡੇ ਕੋਲ ਇਹਦੇ ਜਿਵੇਂ ਕੋਈ ਸੀਸੀਟੀਵੀ ਵਗੈਰਾ?
ਬਿਲਕੁਲ ਜੀ, ਕੈਮਰੇ ਜੀ ਵਿੱਚ ਨਾਲ ਹੀ ਕੈਮਰਾ ਲੱਗਿਆ ਹੋਇਆ ਸੀ ਭਾਈ ਸਾਹਿਬ ਦੀ ਦੁਕਾਨ ਤੇ, ਅਸੀਂ ਸਾਰਾ ਚੈੱਕ ਕਰਾਇਆ, ਕੈਮਰਿਆਂ ਦੇ ਵਿੱਚ ਆ ਗਈ, ਉਹਦੀ ਗੱਡੀ ਵੀ ਆ ਗਈ ਹੈ ਤੇ ਜਿਹੜਾ ਮਤਲਬ ਨੁਕਸਾਨ ਕਰ ਰਿਹਾ ਉਹ ਵੀ ਕੈਮਰਿਆਂ ਦੇ ਵਿੱਚ ਆ ਗਿਆ ਹੈਗਾ ਹਾਂ, ਮੰਗ ਮੈਂ ਕਰਦਾ ਜੀ, ਮੇਰੇ ਤੇ ਪਹਿਲਾਂ ਵੀ ਦੋ ਅਟੈਕ ਹੋਏ ਆ, ਪੁਲਿਸ ਪ੍ਰਸ਼ਾਸਨ ਔਰ ਐਸਐਸਪੀ ਦੇ ਔਰ ਪਤਾ ਹੈਗਾ ਵੀ ਦੋ ਅਟੈਕ ਹੋਏ ਆ।
ਜੀ। ਤੁਸੀਂ ਕੀ ਮੰਗ ਕਰਦੇ ਹੋ ਪ੍ਰਧਾਨ ਜੀ?
ਮੈਨੂੰ ਜਾਨੀ ਮਾਨੀ ਖਤਰਾ ਹਮੇਸ਼ਾ ਬਣਿਆ ਰਹਿੰਦਾ। ਮੈਂ ਦੁੱਖ ਸੁੱਖ ਦੇ ਵਿੱਚ ਔਰ ਪਾਰਟੀ ਦੇ ਕੰਮਾਂ ਲਈ ਔਰ ਸੇਵਾ ਲਈ ਔਰ ਸਾਰੇ ਜਾਣਾ ਹੁੰਦਾ, ਤੇ ਅੱਜ ਜਿਹੜਾ ਅਟੈਕ ਸਾਡੀ ਗੱਡੀ ਤੇ ਕੀਤਾ ਗਿਆ ਇਸ ਵਿਅਕਤੀ ਵੱਲੋਂ, ਤੇ ਮੈਂ ਮੰਗ ਕਰਦਾ ਦੀ ਡੂੰਘਾਈ ਨਾਲ ਜਾਂਚ ਕਰਕੇ ਤੇ ਬਣਦੀ ਹੋਈ ਐਫ ਆਈ ਦਰਜ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੇ ਮੁਤਾਬਕ ਇਹ ਮਾਮਲਾ ਇਹ ਕਿਉਂ ਕੀਤਾ ਗਿਆ ਹੋ ਸਕਦਾ? ਮਤਲਬ ਕੌਣ ਸ਼ਖਸ ਸੀ, ਕੌਣ ਹੋ ਸਕਦੇ ਆ?
ਅਸੀਂ ਜਾਣਦੇ ਨਹੀਂ ਜੀ ਕੌਣ ਹੈ ਜੀ ਇਹ, ਹੁਣ ਵਿਅਕਤੀ ਪਤਾ ਨਹੀਂ ਕਿੱਥੋਂ ਦਾ ਰਹਿਣ ਵਾਲਾ ਕਿੱਥੋਂ ਦਾ ਨਹੀਂ। ਮੈਂ ਤੇ ਇੱਥੇ ਭੋਗ ਤੇ ਆਇਆ, ਜਦੋਂ ਸਾਡੇ ਉੱਥੇ ਸਾਜਨ ਜੀ ਨਾਲ ਬਹਿਸ ਹੀ ਰਿਹਾ ਸੀ, ਮੈਂ ਉਹਨੂੰ ਆਖਿਆ ਵੀ ਬਹਿਸ ਕਿਉਂ ਰਿਹਾ ਯਾਰ, ਕੋਈ ਗਲਤੀ ਹੈ ਤਾਂ ਅਸੀਂ ਮਾਫੀ ਚਾਹੁੰਦੇ ਹੈਗੇ ਆ। ਸਾਡੇ ਨਾਲ ਸਿਕਿਉਰਿਟੀ ਲੱਗੀ, ਉਹਨਾਂ ਨੇ ਵੀ ਆਖਿਆ ਵੀ ਭਾਈ ਸਾਹਿਬ ਬਹਿਸ ਨਾ, ਕੋਈ ਗੱਲ ਨਹੀਂ, ਜੇ ਕੋਈ ਗਲਤੀ ਹੋਈ ਹੈ ਤਾਂ ਅਸੀਂ ਕਹਿ ਦਿੰਦੇ ਹਾਂ, ਕੋਈ ਸੌਰੀ ਮੰਗ ਲੈਂਦੇ ਹਾਂ। ਉੱਥੇ ਬੀਜੇਪੀ ਦੇ ਵੀ ਆਗੂ ਆ ਕੇ ਉਹਨਾਂ ਨੂੰ ਆਖਿਆ ਯਾਰ, ਕਹਿੰਦਾ ਤੁਸੀਂ ਲੜਨ ਨੂੰ ਫਿਰਦੇ ਹੋ, ਉਲਟਾ ਮਾਰਨ ਦੀਆਂ ਧਮਕੀਆਂ ਦੇ ਰਹੇ ਸੀਗੇ ਉੱਥੇ ਸਾਰੇ ਵੀ ਘੱਟੋ ਘੱਟ।
ਨਹੀਂ, ਤੁਹਾਡੇ ਨਾਲ ਸਿਕਿਉਰਿਟੀ ਸੀ, ਤੁਸੀਂ ਫਿਰ ਵੀ ਅ, ਇਸ ਤੋਂ ਇਲਾਵਾ ਵੀ ਤੁਸੀਂ ਪੁਲਿਸ ਅ, ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕੀਤੀ?
ਜੀ ਬਿਲਕੁਲ ਜੀ, ਮੈਂ ਐਸਐਸਪੀ ਨਾਲ ਗੱਲ ਕੀਤੀ ਹੈ, ਹੁਣੇ ਮੇਰੀ ਗੱਲ ਹੋਈ ਹੈ ਰੀਡਰ ਨਾਲ ਤੇ ਡੀਐਸਪੀ ਸਾਹਿਬ ਨਾਲ ਅੰਗਰੇਜ਼ ਨਾਲ ਵੀ ਗੱਲ ਹੋਈ ਹੈ। ਐਸਐਚਓ ਸਾਹਿਬ ਦਾ ਫੋਨ ਨਹੀਂ ਲੱਗਿਆ, ਦੋ ਵਾਰੀ ਮੈਂ ਲਾ ਲਿਆ, ਇੱਕ ਸੌ ਬਾਰਾਂ ਤੇ ਕਾਲ ਵੀ ਕਰਤੀ ਹੈ।
ਜੀ, ਕੀ ਰਿਪਲਾਈ ਆਇਆ ਜੀ?
ਹਾਂਜੀ, ਹਜੇ ਕਹਿੰਦੇ ਪ੍ਰਸ਼ਾਸਨ ਆ ਰਿਹਾ, ਹਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ ਜੀ।